DIG Bhullar ਮਾਮਲੇ 'ਚ ਜਿਹੜੀ ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, DIG Bhullar ਨੂੰ ਕੋਰਟ ਵੱਲੋਂ ਰਾਹਤ ਕਿਉਂ ਨਹੀਂ ਮਿਲੀ? DIG Bhullar ਵੱਲੋਂ ਕਿਹਾ ਜਾਂਦਾ ਜੀ ਮੇਰੀ ਗ੍ਰਿਫਤਾਰੀ ਗਲਤ ਆ, ਤੇ 4 ਘੰਟੇ ਇਹ ਬਹਿਸ ਚੱਲਦੀ ਉਹਨਾਂ ਦੇ ਵਕੀਲਾਂ ਵੱਲੋਂ। ਤੇ ਹੁਣ ਪੂਰਾ ਮਾਮਲਾ ਕੀ ਆ, ABC Punjab channel ਵੱਲੋਂ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਇਸ ਗੱਲ ਦਾ ਖੁਲਾਸਾ ਕਰਨ ਜਾ ਰਹੇ ਆ। ਪਹਿਲਾਂ ਵੀਡੀਓ ਸੁਣੋ, ਫਿਰ ਕਰਾਂਗੇ ਅੱਗੇ ਗੱਲਬਾਤ।
ਅਧਿਕਾਰ ਖੇਤਰ ਨੂੰ ਲੈ ਕੇ DIG Harcharan Singh Bhullar high court ਗਏ, ਕਹਿੰਦੇ ਜੀ ਮੇਰੀ ਗ੍ਰਿਫਤਾਰੀ ਗਲਤ ਹੈ। ਹਾਈ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ। ਸੁਣਵਾਈ ਦੌਰਾਨ ਹਾਈ ਕੋਰਟ ਨੇ ਕੀ ਕਿਹਾ ਕਿ ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਿਲਾਂ ਫਿਰ ਤੋਂ ਵੱਧ ਗਈਆਂ ਨੇ?
ਬਿਲਕੁਲ, ਅੱਜ ਕਾਫੀ 4 ਘੰਟੇ ਦੇ ਕਰੀਬ ਹਰਚਰਨ ਸਿੰਘ ਭੁੱਲਰ ਸਾਹਿਬ ਹੋਣਾਂ ਦੇ ਵਕੀਲਾਂ ਵੱਲੋਂ ਬਹਿਸ ਕੀਤੀ ਗਈ ਹੈਗੀ ਆ। ਹਾਲੇ ਤੇ ਇਹਨਾਂ ਦੀ ਆਰਗੂਮੈਂਟ ਹੀ ਚੱਲ ਰਹੀ ਹੈਗੀ ਆ। ਹਾਲੇ ਤੇ ਭਾਰਤ ਸਰਕਾਰ ਦੇ ਵਕੀਲਾਂ ਨੇ ਤੇ ਸੀਬੀਆਈ ਦੇ ਵਕੀਲਾਂ ਨੇ ਵੀ ਬੋਲਣਾ, ਪਰ ਉਸ ਤੋਂ ਪਹਿਲਾਂ ਹੀ ਇਹਨਾਂ ਨੂੰ ਝਟਕਾ ਮਿਲ ਗਿਆ। ਅੱਜ ਸਰਕਾਰ ਨੇ ਜਾਂ ਹਰਚਰਨ ਸਿੰਘ ਭੁੱਲਰ ਦੇ ਵਕੀਲਾਂ ਨੇ ਪਿਛਲੀ ਵਾਰ ਕਿਹਾ ਸੀ ਕਿ ਜਿਹੜਾ ਸੈਕਸ਼ਨ 5 ਆ, ਦਿੱਲੀ ਸਟੇਟ ਪੁਲਿਸ ਐਸਟੈਬਲਿਸ਼ਮੈਂਟ ਐਕਟ 1946, ਪਿਛਲੀ ਵਾਰ ਭੁੱਲਰ ਦੇ ਵਕੀਲ, ਸਰਕਾਰ ਦੇ ਵਕੀਲ ਸੈਕਸ਼ਨ 5 ਤੇ ਬਹਿਸ ਕਰਦੇ ਰਹੇ ਹੈਗੇ ਨੇ ਕਿ ਸੀਬੀਆਈ ਦੀ ਜੂਰਿਡਿਕਸ਼ਨ ਨਹੀਂ ਆ, ਉਹ ਕੇਸ ਰਜਿਸਟਰ ਨਹੀਂ ਕਰ ਸਕਦੇ ਸੀ, ਉਹ ਹਰਚਰਨ ਸਿੰਘ ਭੁੱਲਰ ਸਾਹਿਬ ਨੂੰ ਨਹੀਂ ਫੜ ਸਕਦੇ। ਉਸ ਮਸਲੇ ਦੇ ਵਿੱਚ ਪਿਛਲੀ ਹੀਅਰਿੰਗ ਦੇ ਵਿੱਚ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਜਾਣਕਾਰੀ ਮੰਗੀ ਕਿ ਜਿਹੜਾ ਦਿੱਲੀ ਸਟੇਟ ਜਿਹੜਾ ਐਸਟੈਬਲਿਸ਼ਮੈਂਟ ਪੁਲਿਸ ਐਕਟ ਆ 1946, ਉਹ ਸਾਨੂੰ ਦਿੱਤਾ ਜਾਵੇ। ਅੱਜ ਉਸ ਤੇ ਬਹਿਸ ਨਹੀਂ ਹੋਈ ਹੈਗੀ। ਅੱਜ ਹਰਚਰਨ ਸਿੰਘ ਭੁੱਲਰ ਦੇ ਵਕੀਲਾਂ ਨੇ ਘੁੰਡੀ ਘੁਮਾ ਦਿੱਤੀ ਹੈਗੀ। ਅੱਜ ਘੁੰਡੀ ਘੁਮਾ ਦਿੱਤੀ ਹੈਗੀ ਯੂਟੀ ਦੇ ਸਟੇਟਸ ਨੂੰ ਲੈ ਕੇ। ਹੁਣ ਦਿੱਲੀ ਜਿਹੜੇ ਯੂਟੀ ਦੇ ਸਟੇਟਸ ਨੂੰ ਲੈ ਕੇ ਕਿਉਂ ਘੁੰਡੀ ਘੁਮਾਈ, ਅਦਾਲਤ ਨੂੰ ਉਧਰ ਲਿਜਾਣ ਦੀ ਕਿਉਂ ਕੋਸ਼ਿਸ਼ ਕੀਤੀ ਗਈ ਕਿ ਹਰਚਰਨ ਸਿੰਘ ਭੁੱਲਰ ਸਾਹਿਬ ਤੇ ਫੜੇ ਗਏ ਨੇ, ਜਿਹੜੇ ਬਾਕੀ ਅਫਸਰ ਪੋਲੀਟੀਸ਼ਨ ਚੰਡੀਗੜ੍ਹ ਦੇ ਵਿੱਚ ਮਿੰਨੀ ਸੈਕਟਰੀਏਟ, ਵੱਖ-ਵੱਖ ਡਾਇਰੈਕਟੋਰੇਟ ਦੇ ਦਫ਼ਤਰਾਂ ਦੇ ਵਿੱਚ, ਮੇਨ ਸੈਕਟਰੀਏਟ ਦੇ ਵਿੱਚ ਤੇ ਕੋਠੀਆਂ ਦੇ ਵਿੱਚ ਜਿਹੜੇ ਅਫਸਰ ਬੈਠੇ ਨੇ, ਉਹਨਾਂ ਤੱਕ ਨਾ ਸੀਬੀਆਈ ਜਾਵੇ। ਸੈਕਸ਼ਨ 5 ਤੋਂ ਅੱਜ ਗੱਡੀ ਘੁਮਾ ਦਿੱਤੀ ਹੈਗੀ ਯੂਟੀ ਦਾ ਸਟੇਟਸ। ਹੁਣ ਅੱਜ ਵਕੀਲ ਮਾਨਯੋਗ ਕੀ ਕਹਿੰਦੇ ਹੈਗੇ ਨੇ ਅਦਾਲਤ ਦੇ ਵਿੱਚ ਕਿ ਜਦੋਂ ਇਹ ਜਿਹੜਾ ਬਣਿਆ ਸੀ ਜੀ ਦਿੱਲੀ ਜਿਹੜਾ ਐਸਟੈਬਲਿਸ਼ਮੈਂਟ ਐਕਟ 1946, ਤੇ ਜਿਹੜੀ ਚੰਡੀਗੜ੍ਹ ਬਣਦੀ ਹੈ 1966 ਦੇ ਵਿੱਚ ਬਣਦੀ ਹੈਗੀ ਆ, ਤੇ ਬਾਅਦ ਚ ਕਿਉਂਕਿ ਪਹਿਲਾਂ ਦਿੱਲੀ ਹੀ ਡੀਲ ਕਰਦੀ ਸੀ ਸੀਬੀਆਈ, ਫਿਰ ਹੌਲੀ ਹੌਲੀ ਯੂਟੀ ਕਵਰ ਕੀਤੇ ਹੈਗੇ ਤੇ ਨੋਟੀਫਾਈਡ ਹੁੰਦੀ, ਨੋਟੀਫਿਕੇਸ਼ਨ ਜਾਰੀ, ਤੇ ਚੰਡੀਗੜ੍ਹ ਤੇ 1966 ਦੇ ਵਿੱਚ ਬਣਿਆ ਗਿਆ।
ਤੇ ਇਹਦੇ ਇੱਥੇ ਤਾਂ ਹੋ ਨਹੀਂ ਸਕਦਾ ਗਾ। ਇਸ ਕਰਕੇ ਉਹਨਾਂ ਨੇ ਬਾਕੀ ਅਫਸਰਾਂ ਦੇ ਬਚਾਅ ਲਈ ਜਾਂ ਉਹਨਾਂ ਦੀ ਚਮੜੀ ਬਚਾਉਣ ਵਾਸਤੇ ਕਿ ਇਹ ਨਾ ਕਿ ਕੱਲ੍ਹ ਨੂੰ ਸੀਬੀਆਈ ਬਾਕੀ ਦਫ਼ਤਰਾਂ ਦੇ ਜਾ ਕੇ ਜਿਹੜੇ ਹਲੇ, ਕਿਉਂਕਿ ਡੀਏ ਦੇ ਕੇਸ ਵਿੱਚ ਅਫਸਰਾਂ ਦੇ ਨਾਮ ਆਉਣੇ ਨੇ, ਕਿਤੇ ਉਹਨਾਂ ਨੂੰ ਨਾ ਫੜ ਕੇ ਲੈ ਆਉਣ। ਇਹਦੇ ਅੱਜ ਕਹਾਣੀ ਹੋਰ ਜਿਹੜੀ ਘੁਮਾਉਣ ਦੀ ਕੋਸ਼ਿਸ਼ ਕੀਤੀ ਹੈਗੀ, ਇਹ ਕਹਿ ਦਿੱਤਾ ਕਿ ਜਿਹੜਾ ਚੰਡੀਗੜ੍ਹ ਜਿਹੜਾ ਵਾ ਉਹ ਜੀ 240 ਜਿਹੜੀ ਪਿੱਛੇ ਜਿਹੇ ਚੇਂਜ ਹੋਣ ਲੱਗੀ ਸੀ, ਰੌਲਾ ਪੈ ਗਿਆ ਸੀ, ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਰੌਲਾ ਪਾ ਦਿੱਤਾ।
ਹਾਂਜੀ, ਇਹ ਭਾਈ ਹੁਣ DIG Bhullar ਮਾਮਲੇ ਨੂੰ ਲੈ ਕੇ ਹੁਣ ਤੱਕ ਦੇ ਖੁਲਾਸੇ ਹੋਏ ਆ, ਜਿਹੜੇ ਕਿ ABC Punjab channel ਬੰਨੀਓਂ ਸਾਰੀ ਗੱਲਬਾਤ ਸਾਹਮਣੇ ਰੱਖੀ ਜਾਂਦੀ ਹੈ। ਤੇ ਪਰ ਹੁਣ DIG Bhullar ਮਾਮਲਾ ਵੀ ਇੱਕ ਬਿਕਰਮ ਮਜੀਠੀਏ ਨਾਲ ਹੀ ਜੁੜਦਾ, ਉਹਦੇ ਤੇ ਵੀ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆਮਦਨ ਦੇ ਦੋਸ਼ ਲੱਗਦੇ ਤੇ DIG Bhullar ਤੇ ਵੀ ਹੁਣ 7 ਕਰੋੜ ਰੁਪਈਆ ਬਰਾਮਦ ਹੁੰਦਾ ਇਹਦੇ ਘਰੋਂ ਤੇ 2.5 ਕਿਲੋ ਸੋਨਾ। ਤੇ ਜਿਹੜੇ ਗੱਲ ਕਰੀਏ ਆਪਾਂ ਇਹਦੇ ਦੁਬਈ ਦੇ ਵਿੱਚ ਤਿੰਨ ਹੋਟਲ ਦੱਸੇ ਜਾਂਦੇ ਆ ਤੇ ਬਾਕੀ ਹੋਰ ਪਤਾ ਨਹੀਂ ਬੈਂਕ ਲੋਕਰ ਵੀ ਖੰਗਾਲੇ ਜਾਂਦੇ ਆ, ਉਹਦੇ ਵਿੱਚੋਂ ਵੀ 50 ਗ੍ਰਾਮ ਸੋਨਾ ਬਰਾਮਦ ਹੁੰਦਾ ਤੇ ਪ੍ਰਾਪਰਟੀਆਂ ਦੇ ਕਾਗਜ਼ ਤੇ 150 ਕਿੱਲਾ ਜ਼ਮੀਨ ਦਾ ਦੱਸਿਆ ਗਿਆ। ਇੰਨੀ ਪ੍ਰਾਪਰਟੀ ਫਿਰ ਆਈ ਕਿੱਥੋਂ DIG Bhullar ਕੋਲ? ਸਿਰਫ ਇਹ 2 ਨੰਬਰ ਦੇ ਕੰਮ 'ਚੋਂ ਆਈ ਹੋਊ, ਹੋਰ ਕਿੱਥੋਂ ਆਈ? ਹੁਣ DIG ਇੱਕ ਵੱਡੀ ਰੈਂਕ ਦੇ ਅਧਿਕਾਰੀ ਆ, ਵੱਡੀ ਪੋਸਟ ਦੇ ਵਿੱਚ ਆ ਤੇ ਹੁਣ ਪੂਰੇ ਬਾਈ ਖੁਲਾਸੇ ਹਜੇ ਤੱਕ ਹੋਣੇ ਬਾਕੀ ਆ। ਕੋਰਟ ਦੇ ਵਿੱਚ ਕਿਹਾ ਇਹਨਾਂ ਨੇ ਆਪਣੇ ਬੰਨੀਓਂ ਵੀ ਜੀ ਮੇਰੀ ਗ੍ਰਿਫਤਾਰੀ ਗਲਤ ਆ, ਤੇ ਪਰ ਬਈ ਇਹ ਤਾਂ ਹੁਣ ਕੋਰਟ ਹੀ ਫੈਸਲਾ ਕਰੂਗੀ ਵੀ ਇਹ ਗ੍ਰਿਫਤਾਰੀ ਗਲਤ ਆ ਜਾਂ DIG ਸੱਚ ਬੋਲ ਰਹੇ ਜਾਂ ਝੂਠ ਬੋਲ ਰਹੇ। ਇਹਦੇ ਤਾਂ ਹੁਣ ਖੁਲਾਸੇ ਹੋਣੇ ਬਾਕੀ ਹੈ। ਜਿਹੜੇ ਇਹਨਾਂ ਦੇ ਕੰਟੈਕਟ ਦੇ ਵਿੱਚ ਸੀ ਦਲਾਲ ਕਿਸਾਨੂ ਨੂੰ ਲੈ ਕੇ, ਇਹ ਜਿਵੇਂ ਜਿਵੇਂ ਵਿਜੀਲੈਂਸ ਨੂੰ ਪਤਾ ਲੱਗ ਰਿਹਾ, CBI ਨੂੰ, ਤੇ ਉਵੇਂ ਉਵੇਂ ਬਾਈ ਗ੍ਰਿਫਤਾਰੀ ਹੋ ਰਹੀ ਹੈ। ਤੇ ਹੁਣ ਇਹਦੇ ਵਿੱਚ ਇਹ ਨਹੀਂ ਪਤਾ ਵੀ ਹਜੇ ਹੋਰ ਅਫਸਰ ਕਿੰਨੇ ਕੁ ਫਸਣਗੇ ਤੇ ਕਿੰਨੇ ਕੁ ਜੱਜ ਫਸਣਗੇ, ਕਿਉਂਕਿ ਜਿਵੇਂ ਜਿਵੇਂ ਜਾਂਚ ਚੱਲ ਰਹੀ ਹੈ ਵਿਜੀਲੈਂਸ ਵੱਲੋਂ ਤਾਂ ਉਹ ਬਈ ਜਾਂਚ ਕੋਰਟ ਦੇ ਵਿੱਚ ਸਾਹਮਣੇ ਰੱਖੀ ਜਾਂਦੀ ਹੈ ਸਾਰੀ ਗੱਲ। ਤਾਂ ਹੁਣ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ DIG Bhullar ਮਾਮਲੇ ਨੂੰ ਲੈ ਕੇ। ਤਾਂ ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।